ਅਸੀਂ ਇਸ ਵਕਤ ਬਠਿੰਡਾ ਦੇ ਪਟੇਲ ਨਗਰ 'ਚ ਖੜੇ ਹਾਂ। ਇੱਕ ਬਹੁਤ ਵੱਡਾ ਗਰਾਊਂਡ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਛੇ ਮਾਰਚ ਤੋਂ ਬਾਰਾਂ ਮਾਰਚ ਤੱਕ ਪੰਡਿਤ ਪ੍ਰਦੀਪ ਮਿਸ਼ਰਾ ਜੀ ਪਹੁੰਚ ਰਹੇ ਨੇ। ਸ਼੍ਰੀ ਸ਼ਿਵ ਮਹਾਪੁਰਾਣ ਦੀ ਕਥਾ ਇੱਥੇ ਹੋਣੀ ਹੈ। ਬਹੁਤ ਵੱਡੇ ਪੱਧਰ ਤੇ ਇੱਥੇ ਤਿਆਰੀਆਂ ਚੱਲ ਰਹੀਆਂ ਨੇ। ਤੁਹਾਨੂੰ ਸਾਰਾ ਗਰਾਊਂਡ ਦਿਖਾਉਂਦੇ ਹਾਂ ਬੈਕ ਕੈਮਰਾ ਕਰਕੇ। ਤੇ ਆਯੋਜਕ ਵੀ ਸਾਡੇ ਹੈਗੇ ਸਾਡੇ ਨਾਲ ਮੌਜੂਦ ਨੇ, ਅਮਰਜੀਤ ਮਹਿਤਾ ਜੀ, ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਦੇ ਜਿਹੜੇ ਚੇਅਰਮੈਨ ਸਾਹਿਬ ਹੈ, ਉਹ ਵੀ ਇੱਥੇ ਮੌਜੂਦ ਹੈ ਸਾਡੇ ਨਾਲ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਗਰਾਊਂਡ ਆ ਬਹੁਤ ਵੱਡੇ, ਵੀਹ ਲਗਭਗ ਵੀਹ ਏਕੜ ਦਾ ਇਹ ਗਰਾਊਂਡ ਆ, ਵੀਹ ਕਿੱਲੇ, ਬਹੁਤ ਵੱਡਾ ਹੈ। ਮੈਂ ਪਿਛਲੀ ਵਾਰੀ ਸਟੇਡੀਅਮ 'ਚ ਹੋਈ ਸੀ ਕਿ ਜਗ੍ਹਾ ਘੱਟ ਪੈ ਗਈ ਸੀ, ਇੰਨਾ ਜ਼ਿਆਦਾ ਰਸ਼ ਹੋ ਗਿਆ ਸੀਗਾ। ਪਰ ਇਸ ਵਾਰ ਇਸ ਕਰਕੇ ਇਹਨਾਂ ਨੇ ਸ਼ਹਿਰ ਦੇ ਬਾਹਰ-ਬਾਹਰ ਜਿਹੜਾ ਰਿੰਗ ਰੋਡ ਆ, ਰਿੰਗ ਰੋਡ ਤੇ ਇਹ ਜਿਹੜਾ ਵੱਡਾ ਗਰਾਊਂਡ ਹੈ ਇੱਕ, ਲਗਭਗ ਵੀਹ ਕਿੱਲੇ ਤੋਂ ਜ਼ਿਆਦਾ ਇਹ ਜਗ੍ਹਾ ਹੈ। ਤੇ ਇਧਰਲੇ ਪਾਸੇ ਜਿਹੜਾ ਟੈਂਟ ਲੱਗੂਗਾ, ਥੋੜ੍ਹਾ ਜਿਹਾ ਕਲੋਜ਼ ਕਰ ਲੈਂਦੇ ਆ। ਤੇ ਤਿਆਰੀਆਂ ਜਿਹੜੀਆਂ ਹੈਗੀਆਂ ਵੱਡੇ ਪੱਧਰ ਤੇ ਚੱਲ ਰਹੀਆਂ ਨੇ। ਇਸ ਗਰਾਊਂਡ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਬਹੁਤ ਕੂੜੇ ਢੇਰ ਲੱਗੇ ਹੋਏ ਸੀ, ਵੱਡੇ ਵੱਡੇ ਮਲਬਾ ਪਿਆ ਸੀਗਾ ਤੇ ਉਹ ਸਾਫ਼ ਕਰਾਇਆ ਜਾ ਰਿਹਾ। ਕਈ ਦਿਨਾਂ ਤੋਂ ਤਿਆਰੀ ਚੱਲ ਰਹੀ ਹੈ। ਤੇ ਇਧਰ ਜਿਹੜੀ ਸਟੇਜ ਹੈਗੀ ਹੈ, ਕਾਫੀ ਦੂਰ ਤੱਕ ਦੀ ਸਟੇਜ ਲਗਾਈ ਗਈ ਹੈ, ਲੰਬੇ ਜਾਂ ਕਾਫੀ ਜਗ੍ਹਾ 'ਤੇ ਸਟੇਜ ਲਾਈ ਗਈ ਹੈ। ਅੱਗੇ ਅੱਗੇ ਜਿਹੜੇ ਟੈਂਟ ਹੈਗੇ ਆ ਉਹ ਵਾਟਰ ਪ੍ਰੂਫ ਟੈਂਟ ਨੇ, ਤਾਂ ਕਿ ਮੀਂਹ ਦਾ ਮੌਸਮ ਕਈ ਵਾਰ ਹੋ ਜਾਂਦਾ, ਕਣੀਆਂ ਪੈ ਜਾਂਦੀਆਂ ਨੇ, ਮੀਂਹ ਪੈ ਜਾਂਦਾ ਇਸ ਮੌਸਮ 'ਚ, ਇਸ ਮਹੀਨੇ ਇਹਨਾਂ ਮਹੀਨਿਆਂ ਦੇ ਵਿੱਚ, ਤਾਂ ਉਸ ਤੋਂ ਹੀ ਸੰਗਤ ਦਾ ਬਚਾਅ ਰਹਿ ਸਕੇ। ਤੁਹਾਨੂੰ ਸਟੇਜ ਵੱਲ ਲੈ ਕੇ ਚੱਲਦੇ ਹਾਂ। ਤੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਜਿਹੜੇ ਚੇਅਰਮੈਨ ਸਾਹਿਬ ਹੈ ਅਮਰਜੀਤ ਮਹਿਤਾ ਜੀ, ਉਹ ਵੀ ਇੱਥੇ ਮੌਜੂਦ ਆ, ਦੇਖਣ ਆਏ ਆ, ਜਾਇਜ਼ਾ ਲੈਣ ਆਏ ਆ ਤਿਆਰੀਆਂ ਕਿਸ ਤਰ੍ਹਾਂ ਚੱਲ ਰਹੀਆਂ ਨੇ। ਤੇ ਸਾਰਾ ਤੁਹਾਨੂੰ ਜਿਹੜਾ ਹੈਗਾ ਗਰਾਊਂਡ ਸਟੇਜ ਵੱਲ ਲੈ ਕੇ ਚੱਲਾਂਗੇ। ਤੇ ਸਾਰੇ ਪ੍ਰਬੰਧ ਜਿਹੜੇ ਹੈਗੇ ਇੱਥੇ ਸਿਕਿਉਰਿਟੀ ਦਾ ਹੋਵੇ, ਚਾਹੇ ਸਾਫ਼ ਸਫਾਈ ਦਾ ਹੋਵੇ, ਖਾਣ ਪੀਣ ਦਾ, ਲੰਗਰ ਵਿਵਸਥਾ, ਟੋਇਲਟਸ ਜਿਹੜੇ ਹੈਗੇ ਆ ਉਹ ਵੀ ਇੱਥੇ ਜਿਹੜੇ ਲਗਾਏ ਜਾਣਗੇ, ਮੋਬਾਈਲ ਟੋਇਲਟ ਹੁੰਦੇ ਹੈਗੇ।
ਬੈਕ ਸਾਈਡ ਤੇ
ਤੇ ਸਟੇਜ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ
ਦਸ ਜਿਹੜੇ ਕਿ ਗੇਟ ਬਣਾਏ ਜਾਣਗੇ ਇਹਦੇ ਵਿੱਚ,
ਆਪਾਂ, ਗੱਲਬਾਤ ਕਰਦੇ ਹਾਂ।
ਗੇਟ ਨੰਬਰ ਇੱਕ ਤੋਂ ਲੈ ਕੇ ਦਸ ਗੇਟ ਨੰਬਰ ਬਣਨਗੇ।
ਆਯੋਜਕ ਆ ਜਿਹੜੇ ਤੇ ਹੋਰ ਪ੍ਰਬੰਧਕ ਇੱਥੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿੰਨੇ ਗੇਟ ਹੋਣਗੇ, ਕਿਹੜੇ ਕਿਹੜੇ ਰਸਤੇ ਤੋਂ ਕੌਣ ਕੌਣ ਆ ਸਕੂ, ਕਿਉਂਕਿ ਵੱਖ ਵੱਖ ਕੈਟਾਗਰੀ ਦੇ ਵਿੱਚ ਕੋਈ ਮੀਡੀਆ ਦਾ ਹੈ ਜਾਂ ਫਿਰ ਕੋਈ ਵੀ ਆਈ ਪੀਸ ਹੈਗੇ ਆ, ਕੋਈ ਹੋਰ ਜਿਹੜਾ ਸੰਗਤ ਆਉਂਦੀ ਹੈ, ਕਿਸ ਤਰ੍ਹਾਂ ਦੀ ਪਾਰਕਿੰਗ ਵਗੈਰਾ, ਸਿਕਿਉਰਿਟੀ, ਹਰ ਵਿਵਸਥਾ ਇੱਥੇ।
ਲੋਕ ਜਿੱਥੋਂ ਕਿ ਆਉਣ ਜਾਣ ਦਾ ਰਸਤਾ ਫਿਲਹਾਲ ਹਜੇ ਗੇਟ ਆਹ ਓਪਨ ਕੀਤਾ ਇਹਨਾਂ ਨੇ।
ਤਾਂ ਆਪਾਂ ਗੱਲਬਾਤ ਕਰਾਂਗੇ, ਉਸ ਤੋਂ ਬਾਅਦ ਤੁਹਾਨੂੰ ਸਟੇਜ ਵੱਲ ਲੈ ਕੇ ਚੱਲਾਂਗੇ।
ਕਥਾ ਵਾਚਕ ਪ੍ਰਦੀਪ ਮਿਸ਼ਰਾ ਉਹ ਵਾਲੇ ਤਾਂ ਉਹ ਪਹੁੰਚ ਰਹੇ ਨੇਗੇ। ਦੂਸਰੀ ਵਾਰੀ ਬਠਿੰਡਾ ਵਿੱਚ ਜਿਹੜਾ ਕਿ ਵੱਡੀ ਪੱਧਰ ਤੇ ਇਹ ਜਿਹੜਾ ਕਿ ਕਥਾ ਹੋਣ ਜਾ ਰਹੀ ਹੈਗੀ, ਤਾਂ ਉਮੀਦ ਹੈ ਕਿ ਬਹੁਤ ਜ਼ਿਆਦਾ ਇਕੱਠ ਹੋਣਾ ਹੈਗਾ।
ਜਿੰਨਾ ਪਿਛਲੀ ਵਾਰ ਇਕੱਠ ਹੋਇਆ ਸੀਗਾ, ਕਿਉਂਕਿ ਸ਼ਹਿਰ ਦੇ ਵਿੱਚੋਂ ਵਿੱਚ ਸੀ, ਪਹਿਲਾਂ ਸਟੇਡੀਅਮ ਸੀਗਾ, ਖੇਡ ਸਟੇਡੀਅਮ, ਉੱਥੇ ਜਗ੍ਹਾ ਘੱਟ ਪੈ ਗਈ ਸੀ। ਹਾਲਾਂਕਿ ਇਹ ਬਹੁਤ ਵੱਡਾ ਸਟੇਡੀਅਮ, ਉਸ ਤੇ ਉਹਦੇ ਬਾਵਜੂਦ ਵੀ ਜਿਹੜਾ ਹੈਗਾ ਉਹਦੀ ਜਗ੍ਹਾ ਘੱਟ ਪੈ ਗਈ ਸੀਗੀ। ਪਰ ਉਸ ਨੂੰ ਦੇਖਦੇ ਹੋਏ ਜਿਹੜਾ ਪਿਛਲੀ ਵਾਰ ਰਸ਼ ਹੋਇਆ ਸੀਗਾ, ਪਿਛਲੀ ਵਾਰ ਜਿਹੜੀ ਪ੍ਰੋਬਲਮਸ ਆਈਆਂ ਸੀਗੀਆਂ, ਉਹਨਾਂ ਨੂੰ ਦੇਖਦੇ ਹੋਏ ਇੱਕ ਵੱਡਾ ਗਰਾਊਂਡ ਸਿਲੈਕਟ ਕੀਤਾ। ਇਸ ਵੱਡੇ ਗਰਾਊਂਡ ਦੇ ਵਿੱਚ ਜਿਹੜਾ ਹੈਗਾ ਲਗਭਗ ਉਸ ਤੋਂ ਤਿੰਨ ਗੁਣਾ ਗਰਾਊਂਡ ਹੈ ਪਿਛਲੀ ਵਾਰ, ਤੇ ਇੱਕ ਸ਼ਹਿਰ ਤੋਂ ਬਾਹਰ ਬਾਹਰ ਵੀ ਪਾਰਕਿੰਗ ਹੈ, ਰਿੰਗ ਰੋਡ ਹੈਗਾ, ਤੇ ਸਾਰੇ ਜਿਹੜੇ ਹੈਗੇ ਇੱਥੇ ਫੈਸਿਲਿਟੀਜ਼ ਉਹ ਮਿਲੂਗੀ ਜਿਹੜੀ ਸ਼ਹਿਰ ਦੇ ਵਿੱਚ ਪਿਛਲੀ ਵਾਰ ਰਹਿ ਗਈ ਸੀਗੀ।
ਮਹਿਤਾ ਜੀ ਨੇ ਕਿ ਗੱਲਬਾਤ ਵੀ ਕਰਾਂਗੇ। ਤਾਂ ਸੰਸਥਾ ਜਿਹੜੀ ਕਿ
ਹਾਂ ਸਰ,
ਮਹਿਤਾ ਜੀ, ਸ਼੍ਰੀ ਸ਼ਿਵਾਏ ਨਮਸਤੁਭਮ।
ਸ਼੍ਰੀ ਸ਼ਿਵਾਏ ਨਮਸਤੁਭਮ ਜੀ।
ਅੱਜ ਤਿਆਰੀਆਂ ਫੁੱਲ ਜ਼ੋਰਾਂ ਦੀ ਚੱਲੀ ਜਾਂਦੀਆਂ ਜੀ।
ਪੂਰੀ ਕੋਸ਼ਿਸ਼ ਕਰ ਰਹੇ ਹਾਂ, ਲਾਸਟ ਟਾਈਮ ਦੀ ਤਰ੍ਹਾਂ ਪੂਰੀ ਜ਼ੋਰਾਂ ਤੇ ਤਿਆਰੀਆਂ ਚੱਲ ਰਹੀਆਂ। ਸਾਡੀ ਪੂਰੀ ਟੀਮ ਤੁਸੀਂ ਦੇਖ ਰਹੇ ਹੋ ਦਿਨ ਰਾਤ ਕੰਮ ਕਰ ਰਹੀ ਹੈ, ਸਾਰੇ ਬੰਦੇ ਔਰ ਪੂਰੇ ਜੋਸ਼ ਨਾਲ ਲੱਗੇ ਹੋਏ ਨੇ। ਪਾਸਿਸ ਮਿਲਣੇ ਸ਼ੁਰੂ ਹੋ ਗਏ ਨੇ, ਸਾਰੇ ਲੋਕੀ ਪਾਸਿਸ ਲੈ ਸਕਦੇ ਨੇ ਤੇ ਬਿਨਾਂ ਪਾਸ ਤੋਂ ਜਿਹੜੇ ਲੋਕਾਂ ਨੂੰ ਪਾਸ ਨਹੀਂ ਮਿਲਿਆ ਉਹਦੇ ਅਲੱਗ ਤਿੰਨ ਗੇਟ ਰੱਖੇ ਗਏ ਨੇ। ਉਹ ਇਹ ਨਾ ਸੋਚਣ ਵੀ ਸਾਨੂੰ ਪਾਸ ਨਹੀਂ ਮਿਲਿਆ, ਬਿਨਾਂ ਪਾਸ ਵਾਲ ਤੋਂ ਵੀ ਤਿੰਨ ਗੇਟ ਅਲੱਗ ਰੱਖੇ ਗਏ ਨੇ। ਉਹ ਸਾਰੇ ਗੇਟ ਨੰਬਰਸ ਮੈਂਸ਼ਨ ਕਰ ਦਿੱਤੇ ਜਾਣਗੇ, ਲੋਕੀ ਆ ਕੇ ਆਨੰਦ ਲੈਣ। ਔਰ ਬਹੁਤ ਵੱਡਾ ਏਰੀਆ ਅਸੀਂ ਬਣਾਇਆ, ਬਿਲਕੁਲ ਬੇਫਿਕਰ ਹੋ ਜਾਣ, ਕੋਈ ਦਿੱਕਤ ਨਹੀਂ ਆਉਂਦਾ।
ਜੀ ਲਾਸਟ ਟਾਈਮ ਮੇਰੇ ਖਿਆਲ ਦੇ ਉਸ ਤੋਂ ਕਾਫੀ ਵੱਡਾ ਏਰੀਆ ਇਹ,
ਢਾਈ ਗੁਣਾ ਵੱਡਾ ਏਰੀਆ ਉਸ ਨਾਲੋਂ।
ਢਾਈ ਗੁਣਾ ਲਗਭਗ ਪਏਗਾ।
ਮਹਿਤਾ ਜੀ, ਕਿੰਨੇ ਗੇਟ ਹੋਣਗੇ ਤੇ ਕਿੰਨੀ ਕੀ ਉਮੀਦ ਹੈ ਲੋਕਾਂ, ਕਿੰਨੇ ਕੁ ਇਕੱਠ ਆਈਡੀਆ ਆਉਣ,
ਦੇਖੋ, ਇਹਦੇ ਵਿੱਚ ਤਕਰੀਬਨ ਅੱਠ ਗੇਟ ਹੋਣਗੇ ਔਰ ਇਸ ਦੇ ਉੱਤੇ ਆਉਣ ਦੀ ਉਮੀਦ ਜਿਹੜੀ ਹੈਗੀ ਹੈ ਵੀਹ ਤੋਂ ਪੱਚੀ ਲੱਖ ਲੋਕ ਆਉਣ ਦੀ ਉਮੀਦ ਹੈ।
ਇੰਨੀ ਵੱਡੀ ਗੱਲ ਸੀ, ਜਿਹੜੇ ਬਾਹਰੋਂ ਆਉਣਗੇ ਉਹਨਾਂ ਵਾਸਤੇ ਖਾਣ ਪੀਣ ਦੀ ਵਿਵਸਥਾ ਵੀ ਵੀ
ਪੂਰਾ ਲੰਗਰ, ਰਹਿਣ ਦਾ, ਖਾਣ ਪੀਣ ਦਾ, ਨਹਾਉਣ ਦਾ ਸਾਰਾ ਅਰੇਂਜਮੈਂਟ ਕਰ ਰਹੇ ਹਾਂ। ਜਿੰਨੇ ਵੀ ਲੋਕ ਬਾਹਰੋਂ ਆਉਣਗੇ ਉਹ ਬੇਫਿਕਰ ਹੋ ਕੇ ਆਉਣ, ਉਹਨਾਂ ਦਾ ਪੂਰਾ ਰਹਿਣ ਦਾ ਤੇ ਖਾਣ ਪੀਣ ਦਾ ਤੇ ਨਹਾਉਣ ਦਾ ਸਾਰਾ ਅਰੇਂਜਮੈਂਟ ਹੋ ਰਿਹਾ ਹੈ।
ਟੈਂਪਰੇਰੀ ਬਾਥਰੂਮ ਬਣਾਏ ਜਾਂਦੇ ਇੱਥੇ ਜੀ।
ਬਿਲਕੁਲ ਨਵੇਂ ਟੈਂਪਰੇਰੀ ਜਿਹੜੇ ਮੋਬਾਈਲ ਬਾਥਰੂਮਸ ਹੈ ਉਹ ਇੱਥੇ ਫਿੱਟ ਕੀਤੇ ਜਾਣਗੇ।
ਕਿੰਨੇ ਕੁ ਏਕੜ ਜਗ੍ਹਾ ਹੈ ਮਹਿਤਾ ਜੀ ਗੱਲ?
ਇਹ ਅਪਰੋਕਸੀਮੇਟਲੀ ਵੀਹ ਏਕੜ ਜਗ੍ਹਾ ਹੈ ਜੀ।
ਇਹ ਜਿਵੇਂ ਕਈ ਵਾਰ ਮੌਸਮ ਹੋ ਜਾਂਦਾ, ਟੈਂਟ ਵੀ
ਤੁਸੀਂ ਦੇਖ ਰਹੇ ਹੋ ਸਾਰਾ ਟੈਂਟ ਵਾਟਰਪ੍ਰੂਫ ਲੱਗ ਰਿਹਾ, ਨਾਰਮਲ ਟੈਂਟ ਨਹੀਂ ਲੱਗ ਰਿਹਾ। ਇਸੇ ਕਰਕੇ ਵੀ ਬਾਰਿਸ਼ ਨੂੰ ਦੇਖਦੇ ਹੋਏ ਸਾਰਾ ਟੈਂਟ ਵਾਟਰਪ੍ਰੂਫ ਲੱਗ ਰਿਹਾ। ਔਰ ਇਸ ਵਾਰੀ ਮੈਂ ਵਿੱਚ ਇਹ ਵੀ ਕਹਿਣਾ ਚਾਹੂੰਗਾ ਵੀ ਕਾਫੀ ਜ਼ਿਆਦਾ ਤਕਰੀਬਨ ਦਸ ਹਜ਼ਾਰ ਕੁਰਸੀ ਵੀ ਨਾਲ ਲਗਾਈ ਜਾ ਰਹੀ ਹੈ।
ਪੰਜਾਬ ਦੇ ਆਸੇ
ਜਿਹੜੇ ਲੋਕ ਨੀਚੇ ਨਹੀਂ ਬੈਠ ਸਕਦੇ ਉਹ ਕੁਰਸੀ ਤੇ ਬੈਠ ਕੇ ਆਪਦਾ ਕਥਾ ਦਾ ਆਨੰਦ ਲੈ ਸਕਦੇ ਨੇ।
ਪੰਜਾਬ ਤੋਂ ਇਲਾਵਾ ਵੀ ਬਾਹਰੋਂ ਵੀ ਆਉਣਗੇ ਸੰਗਤ।
ਕਿਤੋਂ ਵੀ ਲੋਕ ਆ ਸਕਦੇ ਨੇ। ਅਸੀਂ ਤਾਂ ਉਮੀਦ ਕਰਦੇ ਹਾਂ ਵੀ ਲੋਕੀ ਵੱਧ ਤੋਂ ਵੱਧ ਆਉਣ ਤੇ ਕਥਾ ਦਾ ਆਨੰਦ ਲੈਣ, ਕਿਉਂਕਿ ਅੰਤਰਰਾਸ਼ਟਰੀ ਕਥਾਵਾਚਕ ਪ੍ਰਦੀਪ ਮਿਸ਼ਰਾ ਜੀ ਆ ਰਹੇ ਨੇ। ਪੰਜਾਬ ਦੇ ਵਿੱਚ ਦੂਸਰੀ ਵਾਰੀ ਆ ਰਹੇ ਨੇ। ਪਹਿਲੀ ਵਾਰੀ ਵੀ ਬਠਿੰਡਾ ਆਏ ਸੀ ਤੇ ਬਠਿੰਡਾ ਦਾ ਆਪਣਾ ਸਭ ਦਾ ਬਹੁਤ ਬੜਾ ਸੁਭਾਗਿਆ ਵੀ ਇੱਥੇ ਦੂਸਰੀ ਵਾਰ ਪ੍ਰਦੀਪ ਮਿਸ਼ਰਾ ਜੀ ਆ ਰਹੇ ਨੇ।
ਤਾਂ ਬਿਲਕੁਲ ਜੀ, ਵੀਹ
ਆਪਾਂ ਤੁਹਾਨੂੰ ਸਟੇਜ ਵੱਲ ਲੈ ਕੇ ਚੱਲਦੇ ਹਾਂ, ਜਿਸ ਪਾਸੇ ਸਟੇਜ ਲੱਗਣੀ ਹੈ। ਕਾਫੀ ਲੰਬਾ ਚੌੜਾ ਜਿਹੜਾ ਟੈਂਟ ਹੈਗਾ ਉਹ ਸੰਗਤ ਦੇ ਬੈਠਣ ਵਾਸਤੇ ਇੱਥੇ ਲਗਾਇਆ ਗਿਆ ਤੇ ਵਾਟਰਪ੍ਰੂਫ ਟੈਂਟ ਹੈ ਇਹ, ਕਿਉਂਕਿ ਕਈ ਵਾਰ ਮੀਂਹ ਦਾ ਮੌਸਮ ਜਿਵੇਂ ਇਸ ਇਹਨਾਂ ਦਿਨਾਂ 'ਚ ਕਈ ਵਾਰ ਹੋ ਜਾਂਦਾ, ਜਿਵੇਂ ਅੱਜ ਵੀ ਮੀਂਹ ਦਾ ਮੌਸਮ ਹੈ, ਤਾਂ ਉਹਨੂੰ ਦੇਖਦੇ ਹੋਏ ਸਾਰੀਆਂ ਤਿਆਰੀਆਂ ਉਸ ਹਿਸਾਬ ਨਾਲ ਕੀਤੀਆਂ ਗਈਆਂ ਨੇ। ਆਹ ਟੈਂਟ ਇੱਥੇ ਤੱਕ ਤੁਸੀਂ ਦੇਖ ਸਕਦੇ ਹੋ, ਦੂਰ ਤੱਕ ਨਿਗਾਹ ਜਿੱਥੇ ਜਾਂਦੀ ਹੈ ਜਿੱਥੇ ਤੱਕ, ਇਹ ਸਾਰਾ ਟੈਂਟ ਇੱਥੋਂ ਲੈ ਕੇ ਲਗਾਇਆ ਗਿਆ। ਅੰਦਰ ਤੁਹਾਨੂੰ ਲੈ ਕੇ ਚੱਲਦੇ ਹਾਂ, ਇੱਥੋਂ ਟੈਂਟ ਸ਼ੁਰੂ ਹੋ ਜਾਂਦਾ, ਇਸ ਤੋਂ ਅੱਗੇ ਵੀ ਸ਼ਾਇਦ ਹਜੇ ਲੱਗਣਾ ਟੈਂਟ, ਕਿਉਂਕਿ ਅੱਧੇ ਗਰਾਊਂਡ ਦੇ ਵਿੱਚ ਲਗਭਗ ਟੈਂਟ ਨਾਲ ਹੀ ਕਵਰ ਕੀਤਾ ਜਾਣਾਗਾ। ਅੰਦਰ ਸਾਹਮਣੇ ਸਟੇਜ ਹੈ, ਇਹ ਵੀਹ ਏਕੜ ਜਗ੍ਹਾ ਹੈਗੀ ਆ। ਪਿਛਲੀ ਵਾਰ ਜਿਹੜਾ ਸਟੇਡੀਅਮ ਸੀਗਾ, ਖੇਡ ਸਟੇਡੀਅਮ, ਉਹ ਉਸ ਤੋਂ ਤਿੰਨ ਗੁਣਾ ਢਾਈ ਗੁਣਾ ਜਗ੍ਹਾ ਜਿਹੜੀ ਹੈਗੀ ਆ ਇਹ ਸਿਲੈਕਟ ਕੀਤੀ ਗਈ ਹੈ। ਤੇ ਇੱਥੇ ਖੁੱਲ੍ਹੀ ਜਗ੍ਹਾ 'ਚ ਇੱਕ ਸਾਫ਼ ਸਫਾਈ ਦਾ ਵੀ ਸਹੀ ਮੈਨੇਜ ਹੋ ਜਾਂਦੀ ਹੈ ਤੇ ਮੋਬਾਈਲ ਟੋਇਲਟਸ, ਬਾਥਰੂਮ ਵੀ ਇੱਥੇ ਬਣਾਏ ਜਾਣਗੇ ਤਾਂ ਕਿ ਸੰਗਤ ਦਾ ਰਹਿਣਾ, ਖਾਣਾ, ਪੀਣਾ, ਨਹਾਉਣਾ ਸਾਰਾ ਇਸ ਗਰਾਊਂਡ ਦੇ ਅੰਦਰ ਹੀ ਸਾਰਾ ਪ੍ਰਬੰਧ ਕੀਤਾ ਗਿਆ। ਤੇ ਸੰਗਤ ਜਿਹੜੀ ਕਿਉਂਕਿ ਬਾਹਰੋਂ ਆਊਗੀ, ਉਹਨਾਂ ਦਾ ਰਹਿਣ ਦਾ ਰਹਿਣ ਦੀ ਵਿਵਸਥਾ ਨੂੰ ਦੇਖਦੇ ਹੋਏ ਇਸ ਟੈਂਟ ਨੂੰ ਜਿਹੜਾ ਵਾਟਰਪ੍ਰੂਫ ਟੈਂਟ ਲਗਾਇਆ ਗਿਆ ਇਹ, ਤੇ ਕਾਫੀ ਚੌੜਾ ਵੀ ਕਾਫੀ ਹੈ ਤੇ ਉਸ ਲੰਬਾਈ ਵੀ ਕਾਫੀ ਇਸ ਟੈਂਟ ਦੀ ਹੈਗੀ ਹੈ। ਤਾਂ ਉਹ ਸਟੇਜ ਵੱਲ ਲੈ ਕੇ ਚੱਲਦੇ ਆ ਵੀ ਕਿੱਥੋਂ ਇਹ ਪ੍ਰੋਗਰਾਮ ਜਿਹੜਾ ਹੈਗਾ, ਸਟੇਜ ਤੋਂ ਪੰਡਿਤ ਪ੍ਰਦੀਪ ਮਿਸ਼ਰਾ ਜਿਹੜੇ ਹੈਗੇ ਆ ਉਹ ਬੈਠਣਗੇ ਸਟੇਜ ਦੇ ਉੱਤੇ। ਹਾਂਜੀ, ਲੋਕੇਸ਼ਨ ਰਮਨ ਵਰਮਾ ਜੀ, ਇਹ ਲੋਕੇਸ਼ਨ ਬਠਿੰਡਾ ਦਾ ਪਟੇਲ ਨਗਰ ਹੈ, ਰਿੰਗ ਰੋਡ। ਬਠਿੰਡਾ ਦਾ ਪਟੇਲ ਨਗਰ ਹੈ, ਰਿੰਗ ਰੋਡ। ਉੱਥੇ ਤੁਹਾਨੂੰ ਇਹ ਗਰਾਊਂਡ 'ਚ ਤਿਆਰੀਆਂ ਚੱਲਦੀਆਂ ਇਸ ਵਕਤ ਤੇ ਉੱਥੇ ਤੁਹਾਨੂੰ ਪਤਾ ਲੱਗ ਜਾਣਾ। ਤੇ ਜਦੋਂ ਪ੍ਰੋਗਰਾਮ ਹੋਣਾ, ਪਾਸ ਤਾਂ ਪਹਿਲਾਂ ਵੀ ਕਲੈਕਟ ਕਰ ਸਕਦੇ ਹੋ ਹੋਟਲ ਗੋਲਡ ਸਟਾਰ ਦੇ ਵਿੱਚੋਂ, ਤੇ ਉਸ ਤੋਂ ਬਾਅਦ ਵੀ ਜੇ ਮੌਕੇ ਤੇ ਪਾਸ ਇੱਥੇ ਇੱਕ ਗੇਟ ਰੱਖਿਆ ਜਾਊਗਾ ਜਿੱਥੇ ਪਾਸ ਮਿਲਣਗੇ। ਤੇ ਬਹੁਤ ਹੀ ਲੰਬਾ ਚੌੜਾ ਇਹ ਏਰੀਆ ਹੈਗਾ। ਇੱਥੇ ਕੂੜੇ ਦੇ ਵੱਡੇ ਵੱਡੇ ਢੇਰ ਹੁੰਦੇ ਸੀ ਇਹ ਇਸ ਗਰਾਊਂਡ ਦੇ ਵਿੱਚ, ਮਲਬਾ ਸੁੱਟਿਆ ਜਾਂਦਾ ਸੀਗਾ, ਇੱਕ ਤਰ੍ਹਾਂ ਡੰਪ ਬਣਿਆ ਹੋਇਆ ਸੀ ਇਹ ਕੂੜੇ ਦਾ, ਤੇ ਜਿਹਨਾਂ ਨੂੰ ਕੋਈ ਜੇਸੀਬੀ ਨਾਲ ਸਾਫ਼ ਕੀਤਾ ਜਾ ਰਿਹਾ ਇਸ ਵਕਤ। ਇਸ ਪਾਸੇ ਜਿਹੜੀ ਇੱਕ ਸਟੇਜ ਹੈ ਇੱਥੇ ਬਣੇਗੀ। ਆਹ ਲਓ ਜੀ, ਇਹ ਜਗ੍ਹਾ ਜਿਹੜੀ ਸਟੇਜ ਵਾਸਤੇ ਰੱਖੀ ਗਈ ਹੈ, ਇਹ ਪੰਡਾਲ ਇੱਥੇ ਤੱਕ ਹਜੇ ਤੱਕ ਟੈਂਟ ਲੱਗ ਚੁੱਕਿਆ ਤੇ ਅੱਗੇ ਵੀ ਟੈਂਟ ਜਿਹੜਾ ਹੈਗਾ ਇਹ ਸਾਰਾ ਵਾਟਰਪ੍ਰੂਫ ਟੈਂਟ ਹੈ ਤਾਂ ਕਿ ਕਿਸੇ ਮੀਂਹ ਕਣੀ ਤੋਂ ਬਚਾਅ ਹੋ ਸਕੇ।
ਤਾਂ ਨੀਚੇ ਤੁਸੀਂ ਦੇਖ ਸਕਦੇ ਹੋ ਸੁੱਕਾ ਪਿਆ ਸਾਰਾ। ਅੱਜ ਮੀਂਹ ਪਿਆ ਗਾ ਤੇ ਬਾਹਰ ਜਿਹੜੀ ਜ਼ਮੀਨ ਸੀਗੀ ਉਹ ਸਾਰੀ ਗਿੱਲੀ ਹੈ, ਤੇ ਇਸ ਜਗ੍ਹਾ ਤੇ ਮੀਂਹ ਦਾ ਕੋਈ ਅਸਰ ਨਹੀਂ, ਕਿਉਂਕਿ ਇਹ ਉੱਪਰ ਵਾਟਰਪ੍ਰੂਫ ਟੈਂਟ ਲਗਾਇਆ ਹੋਇਆ। ਬਾਕੀ ਵੀ ਇਹ ਵਾਟਰਪ੍ਰੂਫ ਜਿਹੜਾ ਹੈਗਾ ਟੈਂਟ ਦੀ ਵਿਵਸਥਾ ਕੀਤੀ ਜਾ ਰਹੀ ਹੈ ਤਾਂ ਕਿ ਰਹਿਣ ਵਾਲਿਆਂ ਨੂੰ ਕੋਈ ਦਿੱਕਤ ਨਾ ਹੋਵੇ। ਇਹ ਜਿਹੜੇ ਗੱਦੇ ਹੈ ਨੀਚੇ ਵਿਛਾਏ ਜਾਣਗੇ, ਉਹਨਾਂ ਦੇ ਉੱਪਰ ਆਹ ਦਰੀਆਂ ਵਗੈਰਾ ਸਾਰਾ ਕੁਛ ਆ ਗਿਆ। ਕਦੋਂ ਤੋਂ ਸ਼ੁਰੂ ਹੋਣੀ ਹੈ ਇਹ ਜੀ? ਸ਼ੁਰੂ ਹੋਣੀ ਹੈ ਛੇ ਤਰੀਕ ਤੋਂ, ਤੇ ਪੰਜ ਤਰੀਕ ਨੂੰ ਜਿਹੜੀ ਹੈਗੀ ਹੈ ਸ਼ੋਭਾ ਯਾਤਰਾ ਨਿਕਲਣੀ ਹੈ। ਉਸ ਦਿਨ ਪ੍ਰਦੀਪ ਮਿਸ਼ਰਾ ਜੀ ਨਹੀਂ ਹੋਣਗੇ ਪੰਜ ਤਰੀਕ ਨੂੰ। ਜਿਹੜੀ ਛੇ ਤਰੀਕ ਨੂੰ ਇਹ ਪਹਿਲੇ ਤਿੰਨ ਦਿਨ ਹੈਗੀ ਆ, ਉਹ ਇੱਕ ਵਜੇ ਤੋਂ ਚਾਰ ਵਜੇ ਤੱਕ, ਤੇ ਦੂਜੇ ਚਾਰ ਦਿਨ ਜਿਹੜੇ ਹੋਣਗੇ ਅਗਲੇ ਉਹ ਦੋ ਤੋਂ ਪੰਜ ਵਜੇ ਤੱਕ ਹੋਣੀ ਹੈ। ਇਹ ਛੇ ਮਾਰਚ ਤੋਂ ਸ਼ੁਰੂ ਹੋਣੀ ਹੈ ਕਥਾ, ਤੇ ਵੱਧ ਤੋਂ ਵੱਧ ਇੱਥੇ ਪਹੁੰਚੋ ਤੇ ਕਥਾ ਦਾ ਆਨੰਦ ਮਾਣੋ। ਸ਼ਿਵ ਮਹਾਪੁਰਾਣ ਪੰਡਿਤ ਪ੍ਰਦੀਪ ਮਿਸ਼ਰਾ ਜੀ ਦੀ ਕਥਾ। ਇੱਥੇ ਤੱਕ ਸਟੇਜ ਖਤਮ ਹੈ ਜੀ। ਦੇਖੋ ਤੁਸੀਂ ਦਸ ਕੁ ਮਿੰਟ ਲੱਗ ਜਾਂਦੇ ਆਉਂਦੇ ਜਾਂਦੇ। ਇਹ ਲੰਬਾ ਚੌੜਾ ਹਲੋ ਕਲੋਜ਼ ਕਰ ਲਿਆ ਥੋੜ੍ਹਾ ਜਿਹਾ। ਇਹ ਸਟੇਜ ਦਾ ਬੈਕ ਹੈ। ਇੱਧਰ ਵੀ ਇੱਕ ਐਂਟਰੀ ਹੈਗੀ ਹੈ, ਆਹ ਦੇਖ ਸਕਦੇ ਹੋ ਤੁਸੀਂ ਸਟੇਜ ਦੇ ਪਿੱਛੋਂ, ਤੇ ਸਾਰੇ ਪਾਸੋਂ ਐਂਟਰੀਜ਼ ਹੋਣਗੀਆਂ ਇਸ ਇਸ ਪੰਡਾਲ ਦੇ ਵਿੱਚ। ਹਾਂਜੀ, thank you, thank you. ਇਹ ਸਾਫ ਸੁਥਰਾ ਇੱਕ ਇਲਾਕਾ ਪਟੇਲ ਨਗਰ, ਜਿਹੜਾ ਪੌਸ਼ ਇਲਾਕਾ ਇੱਕ। ਇੱਥੇ ਆਹ ਸਾਰੇ ਜਿਹੜੇ ਕੋਠੀਆਂ ਹੈਗੀਆਂ ਪਟੇਲ ਨਗਰ ਦੀਆਂ ਕੋਠੀਆਂ ਨੇ ਇਹ। ਪਟੇਲ ਨਗਰ ਮਾਂ ਵੈਸ਼ਨੋ ਮੰਦਿਰ ਦੇ ਨੇੜੇ ਲੈਂਡਮਾਰਕ ਹੈ ਵੈਸ਼ਨੋ ਮੰਦਿਰ ਮਾਤਾ ਦਾ। ਤੁਸੀਂ ਆਹ ਦੇਖ ਸਕਦੇ ਹੋ ਟੈਂਟ ਦੇ ਬਾਹਰ ਬਾਰਿਸ਼ ਹੋ ਰਹੀ ਹੈ, ਆ ਪਾਣੀ ਡਿੱਗ ਰਿਹਾ, ਪਰ ਜਿਹੜਾ ਟੈਂਟ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਮਿੱਟੀ ਸੁੱਕੀ ਹੈ ਉੱਪਰ, ਕਿਉਂਕਿ ਵਾਟਰਪ੍ਰੂਫ ਲੱਗਿਆ ਹੋਇਆ ਆ। ਬਾਹਰ ਬਾਹਰ ਬਾਰਿਸ਼ ਹੋ ਰਹੀ ਹੈ ਤੇ ਪਰ ਅੰਦਰ ਜਿਹੜਾ ਹੈਗਾ ਬਿਲਕੁਲ ਸੁੱਕਾ ਹੈਗਾ। ਇੱਧਰ ਵੀ ਟੈਂਟ ਲੱਗਣਾ ਹੈ ਜੀ ਇਸ ਪਾਸੇ ਵੀ, ਪਰ ਫਿਲਹਾਲ ਹਜੇ ਕੰਮ ਚੱਲੀ ਜਾਂਦਾ।
ਮੈਨੇਜਰ ਨੇਗੇ ਗੁਪਤਾ ਜੀ ਦੇ, ਤਾਂ ਉਹਨਾਂ ਤੋਂ ਤੁਸੀਂ ਲੈ ਸਕਦੇ ਹੋ। ਤਾਂ
ਠੀਕ ਹੈ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਵੀਡੀਓ ਪਹੁੰਚ ਜਾਏ ਤੇ ਹੋਰ ਵੀ ਲੋਕ ਇਸ ਕਥਾ ਦਾ ਲਾਹਾ ਲੈ ਸਕਣ, ਆਨੰਦ ਮਾਣ ਸਕਣ। ਪੰਡਿਤ ਪ੍ਰਦੀਪ ਮਿਸ਼ਰਾ ਜੀ ਸਿਹੋਰ ਵਾਲੇ, ਤਾਂ ਵੱਧ ਤੋਂ ਵੱਧ ਇਸ ਕਥਾ 'ਚ ਪਹੁੰਚੋ। ਛੇ ਮਾਰਚ ਤੋਂ ਬਾਰਾਂ ਮਾਰਚ ਤੱਕ ਪਹਿਲੇ ਤਿੰਨ ਦਿਨ ਹੈਗੀ ਹੈ, ਇੱਕ ਵਜੇ ਤੱਕ ਚੱਲਣੀ ਹੈ, ਇੱਕ ਵਜੇ ਤੋਂ ਸ਼ੁਰੂ ਹੋਣੀ ਹੈ ਤੇ ਉਸ ਤੋਂ ਬਾਅਦ ਜਿਹੜੇ ਤਿੰਨ ਚਾਰ ਦਿਨ ਹੋਣਗੇ ਉਹ ਚਾਰ ਵਜੇ ਤੋਂ ਲੈ ਕੇ ਸੌਰੀ ਦੋ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਜੀ। ਦੇਖਦੇ ਹੋ ਤੁਹਾਡਾ ਆਪਣਾ ਚੈਨਲ Panj Pani Tv, ਮੈਂ ਦੇਵਕਰਨ, ਜੈ ਹਿੰਦ ਜੈ ਭਾਰਤ।
ਐਤਕੀ ਜਿਹੜਾ ਪ੍ਰੋਗਰਾਮ ਹੋਣਾ ਹੈ ਉਹ ਕਾਫੀ।
ਮੈਂ ਤਾਂ ਹਿੰਦੀ 'ਚ ਹੀ ਬੋਲਤਾ ਸਾਰਾ, ਸਾਰੀ ਹਿੰਦੀ 'ਚ ਕੀਤੀ ਹੈ।